ਸਤਿ ਸ਼੍ਰੀ ਅਕਾਲ, ਮੈਂ ਹਾਂ ਗੁਰਪ੍ਰੀਤ ਸਿੰਘ ਤੇ ਮੇਰੇ ਨਾਲ ਨੇ ਹਰਜਿੰਦਰ ਸਿੰਘ ਢਿੱਲੋਂ। ਅੱਜ ਗੱਲਬਾਤ ਕਰਾਂਗੇ ਸ਼੍ਰੋਮਣੀ Akali Dal ਦੇ ਵਿੱਚ ਜੋ ਕੁਝ ਚੱਲ ਰਿਹਾ ਹੈ, ਕਿਉਂਕਿ ਜਿੱਥੇ ਅਕਾਲ ਤਖਤ ਸਾਹਿਬ ਦੇ ਵੱਲੋਂ ਧਾਰਮਿਕ ਤਨਖਾਹ ਲਾਈ ਗਈ ਹੈ, ਉੱਥੇ ਹੀ ਹੁਣ ਸ਼੍ਰੋਮਣੀ Akali Dal ਆਉਣ ਵਾਲੇ ਭਵਿੱਖ ਦੇ ਵਿੱਚ ਵੱਡੀ ਹਲਚਲ ਕਰਦਾ ਦਿਖਾਈ ਦੇ ਰਿਹਾ। ਇੱਕ ਪਾਸੇ ਜੋ HS Phulka ਨੇ, ਉਹਨਾਂ ਦੀ ਸ਼੍ਰੋਮਣੀ Akali Dal ਦੇ ਵਿੱਚ ਸ਼ਮੂਲੀਅਤ ਦੀਆਂ ਖਬਰਾਂ ਸਾਹਮਣੇ ਆ ਚੁੱਕੀਆਂ ਨੇ ਤੇ ਦੂਜੇ ਪਾਸੇ ਸ਼੍ਰੋਮਣੀ Akali Dal ਦੀਆਂ ਜੋ ਵੀ ਕਾਰਵਾਈਆਂ ਹੋ ਰਹੀਆਂ ਨੇ, ਉਹਨਾਂ ਦੇ ਉੱਤੇ ਵੀ ਗੱਲਬਾਤ ਕਰਾਂਗੇ। ਹਰਜਿੰਦਰ ਢਿੱਲੋਂ, ਕਿਵੇਂ ਦੇਖਦੇ ਹੋ ਅੱਜ HS Phulka ਦੇ ਸ਼੍ਰੋਮਣੀ Akali Dal ਦੇ ਵਿੱਚ ਸ਼ਾਮਲ ਹੋਣ ਦੀ ਜੋ ਚਰਚਾ ਛਿੜ ਪਈ ਤੇ ਦੂਜੇ ਪਾਸੇ Dhindsa ਤੇ Bibi Jagir Kaur ਦੇ ਸੁਖਬੀਰ ਬਾਦਲ ਨੂੰ ਲੈ ਕੇ ਬਿਆਨ ਸਾਹਮਣੇ ਆਉਣ ਲੱਗੇ ਵੀ ਨਵਾਂ ਪ੍ਰਧਾਨ ਜੇ ਦੁਬਾਰਾ ਬਣਦਾ, ਕੋਈ ਉਹਨਾਂ ਦਾ ਸਵਾਗਤ ਕਰ ਰਿਹਾ ਤੇ ਕੋਈ ਵਿਰੋਧ ਕਰ ਰਿਹਾ।
ਹੂੰ ਹੂੰ
ਅੱਜ ਪਹਿਲਾਂ ਸ਼ੁਰੂਆਤ ਕਰ ਲੈਂਦੇ ਹਾਂ HS Phulka ਤੋਂ, ਜਿਨ੍ਹਾਂ ਦਾ ਬੜਾ ਵੱਡਾ ਯੋਗਦਾਨ ਹੈ ਉੱਨੀ ਸੌ ਚੁਰਾਸੀ ਦੇ ਮਾਮਲਿਆਂ ਦੇ ਵਿੱਚ, ਉਹਨਾਂ ਦੀ Akali Dal 'ਚ ਸ਼ਮੂਲੀਅਤ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ। ਦੇਖੋ, ਪਹਿਲਾਂ ਤਾਂ ਪੰਜਾਬ ਨੂੰ ਸਮਝਣ ਦੀ ਬੜੀ ਲੋੜ ਆ।
ਹੂੰ
ਪੰਜਾਬ ਨੂੰ ਜਿਹੜਾ ਬੰਦਾ ਉਹੀ ਸਮਝ ਸਕਦਾ ਜਿਹੜਾ ਪੰਜਾਬ ਦੇ ਵਿੱਚ ਜੰਮਿਆ ਤੇ ਪੰਜਾਬ ਦੀ ਮਿੱਟੀ ਨਾਲ ਮੋਹ ਪਿਆਰ ਆ। HS Phulka ਦੀ ਜਿੱਥੋਂ ਤੱਕ ਗੱਲ ਆ, HS Phulka ਇੱਕ ਤਾਂ ਸਿੱਖ ਬੁੱਧੀਜੀਵੀ ਆਪਾਂ ਮੰਨ ਲਈਏ, ਇੱਕ ਉਹਨਾਂ ਨੂੰ ਐਡਵੋਕੇਟ ਜਿਹੜੇ ਉਹ ਹੈਗੇ ਨੇ ਜਿਹੜੇ ਕਿ ਦੰਗਿਆਂ ਦਾ ਕੇਸ ਲੜ ਰਹੇ ਨੇ, ਉਹ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ ਕਿ ਜਿਹੜੀ ਪੰਜਾਬ ਦੀ ਸਿਆਸਤ ਆ ਜਾਂ ਜਿਹੜੀ ਸਿੱਖ ਸਿਆਸਤ ਆ ਉਸ ਨੂੰ ਕਿਵੇਂ ਸਮਝਿਆ ਜਾਊਗਾ।
ਹੂੰ
ਜਿਹੜੀ ਸ਼੍ਰੋਮਣੀ Akali Dal ਦੀ ਗੱਲ ਆ, ਸ਼੍ਰੋਮਣੀ Akali Dal ਦੇ ਵਿੱਚ ਉਹਨਾਂ ਦਾ ਆਉਣਾ ਬਹੁਤ ਪੰਜਾਬ ਦੇ ਲਈ ਫਾਇਦੇਮੰਦ ਹੋਊਗਾ, ਕਿਉਂਕਿ ਪੰਜਾਬ ਆ ਜਿਹੜਾ ਉਹ ਇੱਕ ਸਲੋਗਨ ਪੜ੍ਹਦੇ ਅਕਸਰ ਕਿ ਪੰਜਾਬ ਵੱਸਦਾ ਗੁਰਾਂ ਦੇ ਨਾਂ 'ਤੇ। ਜੇਕਰ ਉਸ ਸਲੋਗਨ ਨੂੰ ਜਿਉਂਦਾ ਰੱਖਣਾ ਤਾਂ ਵਾਕਈ ਅਜਿਹੇ ਸੁਹਿਰਦ ਬੰਦਿਆਂ ਦੀ ਲੋੜ ਆ ਕਿ ਪੰਜਾਬ ਲਈ ਜਿਹੜੇ ਵਾਕਈ ਚਿੰਤਤ ਨੇ। ਜਿਵੇਂ ਹੁਣ ਉੱਨੀ ਸੌ ਚੁਰਾਸੀ ਤੋਂ ਲੈ ਕੇ ਲਗਾਤਾਰ HS Phulka ਜਿਹੜੇ ਕਿ ਉਹ ਚੁਰਾਸੀ ਕਤਲੇਆਮ ਦਾ ਜਿਹੜਾ ਕਿ ਕੇਸ ਲੜ ਰਹੇ ਨੇ, ਜਿਹੜੇ ਉਦੋਂ ਉਸ ਵਕਤ ਸਾਡੇ ਸਿਰਾਂ ਦੀਆਂ ਪੱਗਾਂ ਨੂੰ ਲਾਹਿਆ ਗਿਆ, ਸਾਡੀਆਂ ਧੀਆਂ ਭੈਣਾਂ ਦੀਆਂ ਚੁੰਨੀਆਂ ਨੂੰ ਰੋਲਿਆ ਗਿਆ। ਅਜਿਹੇ ਬੰਦਿਆਂ ਦਾ ਜੇਕਰ Akali Dal ਦੇ ਵਿੱਚ ਸ਼ਮੂਲੀਅਤ ਹੁੰਦੀ ਆ ਤਾਂ ਬਹੁਤ ਫਾਇਦੇਮੰਦ ਹੋਊਗੀ ਪੰਜਾਬ ਦੇ ਲਈ। ਪੰਜਾਬ ਦੀ ਸਿਆਸਤ ਦਾ ਜਿਹੜਾ ਉਭਾਰ ਆ ਉਹ ਕਿਤੇ ਨਾ ਕਿਤੇ ਜਾ ਕੇ ਸ਼ਾਇਦ ਇਹ ਵੀ ਹੋਊਗਾ ਕਿ ਬਹੁਤ ਉੱਤੇ ਤੱਕ ਚੱਕਿਆ ਜਾਊਗਾ।
ਇੱਥੇ ਮੈਂ ਤੁਹਾਨੂੰ ਇੱਕ ਗੱਲ ਇਹ 'ਚ ਐਡ ਕਰਨਾ ਚਾਹੂੰਗਾ, ਜਦੋਂ ਪਹਿਲਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ Akali Dal ਨੂੰ ਹਰਾਇਆ, ਜਾਂ ਕਹਿ ਲਈਏ ਕਿ ਆਮ ਆਦਮੀ ਪਾਰਟੀ ਪਹਿਲੀ ਵਾਰ ਪੰਜਾਬ ਦੇ ਵਿੱਚ ਵੀਹ ਤੋਂ ਜ਼ਿਆਦਾ ਵਿਧਾਇਕ ਲੈ ਕੇ ਜਿਹੜੀ ਇਹ ਪਾਰਟੀ ਵਿਰੋਧੀ ਧਿਰ ਦੇ ਵਿੱਚ ਆਈ, ਉਦੋਂ HS Phulka ਆਮ ਆਦਮੀ ਪਾਰਟੀ 'ਚ ਸੀ, ਉਹਨਾਂ ਨੇ ਚੋਣ ਵੀ ਲੜੀ, ਬਾਦਲਾਂ ਨੂੰ ਭੰਡਿਆ ਵੀ, Akali Dal ਨੂੰ ਵੀ ਭੰਡਿਆ।
ਹੂੰ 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 ਬਿਲਕੁਲ। ਹੂੰ ਹੂੰ
ਪਰ ਅੱਜ ਉਹੀ HS Phulka ਉੱਨੀ ਸੌ ਚੁਰਾਸੀ ਦੇ ਕੇਸਾਂ ਨੂੰ ਲੈ ਕੇ ਜਦੋਂ ਸਿਆਸਤ ਛੱਡ ਗਏ ਸੀ, ਵਿਰੋਧੀ ਧਿਰ ਦੇ ਨੇਤਾ ਵਾਲਾ ਅਹੁਦਾ ਛੱਡ ਗਏ ਸੀ, ਅੱਜ ਉਹ ਸਾਰੇ ਕੇਸ ਪਿੱਛੇ ਹੋ ਜਾਣਗੇ ਤੇ Akali Dal ਦੇ ਵਿੱਚ ਆ ਕੇ ਸਾਰੀ ਚੀਜ਼ ਸਹੀ ਹੋ ਜੂ?
ਹੂੰ ਬਿਲਕੁਲ। ਨਹੀਂ, ਗੱਲ ਇਹ ਨਹੀਂ ਹੈਗੀ। ਜਿਵੇਂ ਕਹਿੰਦੇ ਹੁੰਦੇ ਆ ਵੀ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ।
ਹੂੰ
ਠੀਕ ਹੈ, ਜਿਹੜਾ ਸਾਡਾ ਅਕਾਲ ਤਖਤ ਸਾਹਿਬ ਆ ਉਹ ਮਹਾਨ ਆ ਤੇ ਰਹੇਗਾ।
ਹੂੰ
ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਿਸੇ ਨੂੰ ਕੋਈ ਤਨਖਾਹ ਲੱਗਦੀ ਆ ਜਾਂ ਕੋਈ ਸਜ਼ਾ ਲੱਗਦੀ ਆ, ਤਾਂ ਉਹ ਸਜ਼ਾ ਪੂਰੇ ਜਗਤ ਦੇ ਵਿੱਚ, ਪੂਰੇ ਅਕਾਲ ਪੁਰਖ ਦੇ ਵਿੱਚ ਜਿਹੜੀ ਕਿ ਪ੍ਰਮਾਣਿਤ ਕੀਤੀ ਜਾਂਦੀ ਆ, ਕਿਉਂਕਿ ਅੱਜ HS Phulka ਦੀ ਜਿਹੜੀ ਪ੍ਰੈਸ ਕਾਨਫਰੰਸ ਸੀ ਉਸ ਦੇ ਵਿੱਚ ਵੀ ਸੁਣ ਰਹੇ ਸੀ ਕਿ ਜਿਹੜਾ ਸੁਖਬੀਰ ਬਾਦਲ ਆ ਉਸ ਨੂੰ ਮਾਫ ਕਰ ਦੇਣਾ ਚਾਹੀਦਾ।
ਹੂੰ ਮਤਲਬ ਫੂਲਕਾ ਮਾਫ ਕਰ ਦੇਣਗੇ।
ਤੇ ਜਦੋਂ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਇੱਕ ਤਰ੍ਹਾਂ ਦਾ ਮਾਫੀਨਾਮਾ ਮਿਲ ਗਿਆ, ਜਿਹੜੀ ਉਹਨਾਂ ਦੇ ਗੁਨਾਹ ਕੀਤੇ ਸੀ, ਗੁਨਾਹ ਬੇਸ਼ੱਕ ਉਹਨਾਂ ਦੇ ਬੱਜਰ ਨੇ, ਸਮੇਧ ਸੈਣੀ ਵਰਗਿਆਂ ਨੂੰ ਜਿਹੜਾ ਕਿ ਡੀਜੀਪੀ ਲਾਉਣਾ ਜਾਂ ਅਜ਼ਹਾਰ ਆਲਮ ਵਰਗਿਆਂ ਨੂੰ ਵਜ਼ੀਰੀਆਂ ਦੇਣੀਆਂ, ਉਹਦੇ ਵਿੱਚ ਇਕੱਲਾ ਸੁਖਬੀਰ ਕਿਉਂ? ਸਾਰੀ ਅਕਾਲੀ ਲੀਡਰਸ਼ਿਪ ਉਦੋਂ ਦੀ ਜਿਹੜੀ ਕਿ ਜਿਨ੍ਹਾਂ ਨੇ ਮੰਤਰੀਆਂ ਮੰਤਰੀ ਬਣੇ, ਅਹੁਦੇ ਮਾਣੇ, ਵਜ਼ੀਰੀਆਂ ਮਾਣੀਆਂ, ਸਾਰੇ ਸ਼ਾਮਲ ਸੀ ਉਦੋਂ, ਸਾਰੇ ਕਸੂਰਵਾਰ ਨੇ, ਸਾਰਿਆਂ ਨੂੰ ਜਿਹੜੀ ਕਿ ਤਨਖਾਹ ਉਹ ਲਗਾਈ ਗਈ ਆ। ਤੇ ਦੂਸਰੀ ਗੱਲ ਜਿਹੜੀ ਕਿ HS Phulka ਦੇ ਵੱਲੋਂ ਭੰਡੀ ਪ੍ਰਚਾਰ ਉਸ ਵਕਤ ਦਾ ਕੀਤਾ ਜਾਣਾ ਜਾਂ ਬਾਦਲਾਂ ਦੇ ਖਿਲਾਫ ਬੋਲਿਆ ਜਾਣਾ, ਉਹ ਉਹ ਉਸ ਤੋਂ ਬਾਅਦ ਯਕਦਮ ਹਾਂ ਯਕਦਮ ਸਿਆਸਤ ਦੇ ਵਿੱਚੋਂ ਬੈਕ ਫੁੱਟ ਤੇ ਹੋ ਜਾਣਾ।
ਉਦੋਂ ਸਿਆਸਤ ਵੀ ਛੱਡ ਜਾਣਾ, ਕਿਵੇਂ ਆਪਣੇ ਕੇਸ ਲੜਨੇ ਆ?
HS Phulka ਨੇ ਇੱਕ ਹੋਰ ਗੱਲ ਬਹੁਤ ਉਹਦੇ ਵਿੱਚ ਕਹੀ ਆ, ਕਹਿੰਦੇ ਕਿ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਾਂ ਆਮ ਆਦਮੀ ਪਾਰਟੀ ਸੀ ਜਿਹੜੀ, ਉਹ ਉਹਨਾਂ ਵਾਅਦਿਆਂ ਤੇ ਖਰੀ ਨਹੀਂ ਉਤਰੀ, ਜਿਹੜੇ ਵਾਅਦਿਆਂ ਨੂੰ ਉਹ ਦੇਖਦੇ ਸੀ ਜਾਂ ਜਿਹੜੀ ਸਰ ਧਿਰ ਨੂੰ ਉਹ ਦੇਖ ਕੇ ਇਸ ਦੇ ਵਿੱਚ ਆਏ ਸੀ, ਉਹ ਧਿਰ ਕਿਤੇ ਨਾ ਕਿਤੇ ਜਾ ਕੇ ਉਹਨਾਂ ਨੂੰ ਚੰਗੀ ਨਹੀਂ ਲੱਗੀ। ਇਸੇ ਕਰਕੇ ਉਹ ਜਿਹੜੇ ਕਿ ਬੈਕ ਫੁੱਟ ਤੇ ਹੋਏ ਤੇ ਆਪਣੇ ਜਿਹੜਾ ਕਿ ਉਹਨਾਂ ਦੇ ਉੱਪਰ ਕੇਸਾਂ ਦੇ ਉੱਪਰ ਪੈਰਵਾਈ ਕਰਨ ਦੇ ਵਿੱਚ ਉਹਨਾਂ ਨੇ ਮਸਰੂਫ ਰਹੇ, ਧਿਆਨ ਦਿੰਦੇ ਰਹੇ। ਠੀਕ ਹੈ, ਨਹੀਂ ਉਹ ਕੇਸਾਂ ਨੂੰ ਛੱਡਣਗੇ ਨਹੀਂ।
ਨਹੀਂ ਫਿਰ ਹੁਣ ਉਹ ਕੇਸਾਂ ਨੂੰ ਛੱਡ ਦੇਣਗੇ?
ਅੱਜ ਵੀ ਉੱਥੇ ਪੱਤਰਕਾਰ ਸਵਾਲ ਕਰ ਰਹੇ ਸੀਗੇ ਕਿ ਉਹਨਾਂ ਦਾ ਕੀ ਬਣੇਗਾ ਕੇਸਾਂ ਦਾ, ਜਿਵੇਂ ਹੁਣ ਉਦੋਂ ਦੇ ਜਿਹੜੇ ਜਿਨ੍ਹਾਂ ਨੇ ਦੰਗੇ ਕਰਵਾਏ ਜਾਂ ਜਿਨ੍ਹਾਂ ਨੇ ਕਤਲੇਆਮ ਕੀਤਾ ਤਾਂ ਉਹਨਾਂ ਨੂੰ ਸਜ਼ਾਵਾਂ ਦਵਾ ਚੁੱਕੇ ਨੇ। ਇੱਕ ਉਦੋਂ ਉਸ ਵਕਤ ਦਾ ਕੌਂਸਲਰ ਸੀ ਕੋਈ ਸ਼ਾਇਦ ਮੇਬੀ, ਉਹਨਾਂ ਨੂੰ ਬਾਰਾਂ ਸਾਲ ਹੋ ਗਏ ਆ, ਸੱਜਣ ਕੁਮਾਰ ਵਰਗਿਆਂ ਨੂੰ ਛੇ ਸਾਲ ਹੋ ਗਏ ਜੇਲ੍ਹ ਦੇ ਅੰਦਰ ਬੈਠਿਆਂ ਨੂੰ।
ਹੂੰ
ਸਜ਼ਾਵਾਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ। ਸੁਪਰੀਮ ਕੋਰਟ ਦਾ ਵੀ ਹਵਾਲਾ ਦੇ ਰਹੇ ਸੀ HS Phulka, ਕਹਿੰਦੇ ਕਿ ਵੀ ਸੁਪਰੀਮ ਕੋਰਟ ਦੇ ਵਿੱਚ ਵੀ ਇਹਨਾਂ ਨੇ ਪਟੀਸ਼ਨਾਂ ਪਾਈਆਂ ਜਿਹੜੀਆਂ ਕਿ ਸੁਪਰੀਮ ਕੋਰਟ ਬਹੁਤ ਚੰਗੀ ਤਰ੍ਹਾਂ ਸੁਣ ਰਹੀ ਹੈ, ਮਾਣਯੋਗ ਸੁਪਰੀਮ ਕੋਰਟ ਜਿਹੜੇ ਇਹ ਉੱਥੋਂ ਦੇ ਜੱਜ ਸਾਹਿਬਾਨ ਨੇ।
ਨਹੀਂ, ਮੈਂ ਇਹ ਪੁੱਛਣਾ ਚਾਹੁੰਦਾ ਵੀ Akali Dal ਦੇ ਵਿੱਚ ਹੁਣ ਆਉਣਾ, ਕਿਸੇ ਵੇਲੇ ਉਹਨਾਂ ਦੇ ਖਿਲਾਫ ਖੜਨਾ, ਹੁਣ ਇਹ ਸਹੀ ਹੈ?
ਦੇਖੋ ਅਕਾਲੀ Akali Dal ਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਮੈਂ ਮੈਂਬਰਸ਼ਿਪ ਲਵਾਂਗਾ, ਮੈਂਬਰਸ਼ਿਪ ਮੈਂਬਰ, ਹਾਂ ਇਹ ਵੀ ਹੋ ਸਕਦਾ, ਮੈਂਬਰਸ਼ਿਪ ਮੈਂਬਰ ਕੋਈ ਵੀ ਬਣ ਸਕਦਾ।
ਹੂੰ ਫਿਰ ਆਉਣ ਵਾਲਾ ਪ੍ਰਧਾਨ ਵੀ ਹੋ ਸਕਦਾ HS Phulka. ਹੂੰ
ਆਮ ਆਦਮੀ ਪਾਰਟੀ ਜਦੋਂ ਪੰਜਾਬ ਦੇ ਵਿੱਚ ਆਉਂਦੀ ਹੈ ਜਾਂ ਆਮ ਆਦਮੀ ਪਾਰਟੀ ਦਾ ਜਦੋਂ ਆਪਾਂ ਕਹਿ ਲਈਏ ਸ਼ੁਰੂਆਤ ਹੁੰਦੀ ਆ, ਉਭਾਰ ਹੁੰਦਾ ਹੈਗਾ, ਉਦੋਂ ਉਹਨਾਂ ਨੇ ਵੀ ਦਸ ਦਸ ਰੁਪਏ ਦੀ ਜਿਹੜੀ ਕਿ ਮੈਂਬਰਸ਼ਿਪ ਦੀ ਪਰਚੀ ਆ ਉਹ ਕੱਟੀ ਸੀ।
ਉਭਾਰ ਹੁੰਦਾ। ਹੂੰ ਹੂੰ
ਬਥੇਰੇ ਲੋਕ ਸੀ ਜਿਹੜੇ ਕਿ ਦਸ ਰੁਪਏ ਭਰ ਕੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿੱਥੇ ਕਿ ਉਹਨਾਂ ਦੇ ਵਲੰਟੀਅਰ ਬੈਠੇ ਸੀ, ਉਹਨਾਂ ਕੋਲ ਦਸ ਦਸ ਰੁਪਏ ਭਰ ਕੇ ਜਿਹੜੀ ਕਿ ਮੈਂਬਰਸ਼ਿਪ ਕਟਾਈ ਸੀ।
ਹੂੰ
ਬਥੇਰੇ ਲੋਕ ਨੇ ਜਿਹੜੇ ਕਿ ਅੱਜ ਆਮ ਆਦਮੀ ਪਾਰਟੀ ਨੂੰ ਟਾਟਾ ਬਾਏ ਓਕੇ ਕਹਿ ਚੁੱਕੇ ਨੇ, ਜਿਹੜੇ ਅੱਜ ਵੀ ਭਗਵੰਤ ਮਾਨ ਦੇ ਨਾਲ ਬੈਠ ਕੇ ਖਾਂਦੇ ਪੀਂਦੇ ਸੀ, ਜਿਹੜੇ ਕੇਜਰੀਵਾਲ ਸਾਹਿਬ ਦੇ ਨਾਲ ਬੈਠ ਕੇ ਖਾਂਦੇ ਪੀਂਦੇ ਸੀ, ਅੱਜ ਵੀ ਉਹਨਾਂ ਨੂੰ ਉਹ ਨਹੀਂ ਮਿਲਦੇ ਹੈਗੇ ਉਸ ਤਰੀਕੇ ਨਾਲ।
ਹੂੰ ਟਾਈਮਿੰਗ ਟਾਈਮਿੰਗ ਬੜਾ ਕੁਛ ਦਰਸਾ ਰਹੀ ਆ ਕਿ ਕਿਹੜੇ ਵੇਲੇ ਅੱਜ ਫੂਲਕਾ Akali Dal ਚ ਆ ਰਿਹਾ ਹੈ।
ਹਾਂ ਬਿਲਕੁਲ।
ਜਦੋਂ Akali Dal ਦੇ ਵੱਡੀ ਲੀਡਰਸ਼ਿਪ ਨੂੰ ਨਕਾਰ ਦਿੱਤਾ ਗਿਆ ਅਕਾਲ ਤਖਤ ਸਾਹਿਬ ਦੇ ਵੱਲੋਂ, ਕਹਿ ਦਿੱਤਾ ਗਿਆ ਕਿ ਤੁਸੀਂ ਅਗਵਾਈ ਕਰਨ ਦੇ ਤਾਂ ਯੋਗ ਹੀ ਨਹੀਂ, ਤੇ ਦੂਜੇ ਪਾਸੇ ਨਵੀਂ ਭਰਤੀ ਦਾ ਹੁਕਮ ਦਿੱਤਾ ਗਿਆ, Sukhbir Badal ਨੂੰ ਤਨਖਾਹ ਲਾਈ ਗਈ ਹੈ।
ਹੂੰ ਬਿਲਕੁਲ ਹੂੰ
ਉਸ ਵੇਲੇ ਫੂਲਕਾ ਦਾ Akali Dal ਦੇ ਵਿੱਚ ਆਉਣਾ ਬਹੁਤ ਵੱਡਾ ਸੰਕੇਤ ਆ ਤੇ ਆਉਣ ਵਾਲੇ ਸਮੇਂ ਦੀ ਜਿਹੜੀ ਭਵਿੱਖ ਦੀ ਰਾਜਨੀਤੀ ਹੈ Akali Dal ਦੀ ਤੇ ਪੰਜਾਬ ਦੀ, ਉਹਦੇ ਵਿੱਚ ਵੱਡਾ ਯੋਗਦਾਨ ਫੂਲਕਾ ਦਾ ਹੋ ਸਕਦਾ।
ਬਿਲਕੁਲ ਹੋ ਸਕਦਾ। ਇਸ ਨੂੰ ਦੋ ਰਾਇਵਾਂ ਨਹੀਂ ਕਹਿ ਸਕਦੇ ਇਸ ਨੂੰ, ਜਾਂ ਆਪਾਂ ਝੂਠ ਨਹੀਂ ਕਹਿ ਸਕਦੇ। ਬਿਲਕੁਲ ਬਹੁਤ ਵੱਡਾ ਜਿਹੜਾ ਕਿ ਯੋਗਦਾਨ ਹੋ ਸਕਦਾ, ਕਿਉਂਕਿ ਜਿਹੜੇ ਐਚ ਐਸ ਹਾਂ, ਜੇ ਅਜਿਹੇ ਬੰਦਿਆਂ ਨੂੰ ਮਿਲਦੀ ਆ ਤਾਂ ਬਹੁਤ ਚੰਗੀ ਗੱਲ ਆ।
ਵਾਗਡੋਰ ਵੀ Akali Dal ਦੀ ਮਿਲ ਸਕਦੀ ਹੈ।
ਜਿਵੇਂ ਅਕਾਲ ਤਖਤ ਸਾਹਿਬ ਤੋਂ ਕਿਹਾ ਗਿਆ ਕਿ ਜਿਹੜੀ ਨਵੇਂ ਸਿਰੇ ਤੋਂ ਲੀਡਰਸ਼ਿਪ ਜਿਹੜੀ ਕਿ ਨੈਤਿਕ ਆਧਾਰ ਗਵਾ ਚੁੱਕਿਆ, ਨਵੇਂ ਸਿਰੇ ਤੋਂ ਜਿਹੜੀ ਕਿ ਭਰਤੀ ਕੀਤੀ ਜਾਵੇ, ਨਵੇਂ ਸਿਰੇ ਤੋਂ ਜਿਹੜੇ ਕਿ ਨਵਾਂ ਪ੍ਰਧਾਨ ਆ ਛੇ ਮਹੀਨਿਆਂ ਦੇ ਵਿੱਚ।
ਹੂੰ ਵੀ ਇਹ ਨੈਤਿਕ ਆਧਾਰ ਗਵਾ ਚੁੱਕਿਆ ਉਹਦਾ। ਹੂੰ ਨਵਾਂ ਪ੍ਰਧਾਨ ਛੇ ਮਹੀਨਿਆਂ 'ਚ।
ਤੁਸੀਂ ਇੱਕ ਗੱਲ ਹੋਰ ਦੇਖੋ ਗੁਰਪ੍ਰੀਤ, ਇੱਥੇ ਸ਼੍ਰੋਮਣੀ Akali Dal ਦੇ ਉੱਪਰ ਹੀ ਕਿਉਂ ਗੁੱਸਾ ਲੋਕਾਂ ਨੂੰ?
ਹੂੰ ਕਿਉਂਕਿ ਆਪਦੇ ਸੀ।
ਕਿਉਂਕਿ ਉਹ ਆਪਦੇ ਨੇ, ਆਪਦਿਆਂ ਦੇ ਉੱਪਰ ਹੀ ਗਿਲਾ ਕਰਿਆ ਜਾਂਦਾ ਹੁੰਦਾ, ਆਪਦਿਆਂ ਉੱਪਰ ਹੀ ਗੁੱਸਾ ਆ ਜਾਂਦਾ ਹੁੰਦਾ, ਆਪਦਿਆਂ ਉੱਪਰ ਹੀ ਬੋਲਿਆ ਚੱਲਿਆ ਜਾਂਦਾ ਹੁੰਦਾ, ਕਿਉਂਕਿ ਉਹ ਇੱਕ ਧਿਰ ਨੂੰ ਰੀਪ੍ਰਜ਼ੈਂਟ ਕਰਦੇ ਨੇ, ਪੰਜਾਬ ਦੇ ਨੇ, ਪੰਜਾਬ ਦੀ ਖੇਤਰੀ ਪਾਰਟੀ ਕਹਾਉਂਦੇ ਨੇ, ਪੰਜਾਬ ਦੇ ਲੋਕਾਂ ਨੂੰ ਉਹ ਸਮਰਪਿਤ ਨੇ।
ਹੂੰ ਪੰਜਾਬ ਦੇ ਆ ਉਹ, ਪੰਜਾਬੀ ਨੇ। ਹੂੰ ਹੂੰ
ਇਹ ਨਹੀਂ ਹੈਗਾ ਕਿ ਪੂਰੇ ਦੇਸ਼ ਨੂੰ ਸਮਰਪਿਤ ਨੇ, ਉਹ ਪੰਜਾਬ ਦੀ ਖੇਤਰੀ ਪਾਰਟੀ ਕਹਾਉਣ ਵਾਲੀ ਇੱਕੋ ਇੱਕ ਧਿਰ Akali Dal ਆ।
ਹੂੰ
ਜੇਕਰ Akali Dal ਖਤਮ ਹੁੰਦਾ, ਜੇਕਰ Akali Dal ਦਾ ਇੱਥੇ ਆਧਾਰ ਜਿਹੜਾ ਕਿ ਉਹ ਖਤਮ ਹੁੰਦਾ, ਤਾਂ ਤੁਸੀਂ ਇਹ ਮੰਨ ਲਓ ਕਿ ਉਸੇ ਦਿਨ ਤੋਂ ਹੀ ਜਿਹੜਾ ਕਿ ਪੰਜਾਬ ਆ ਜਾਂ ਪੰਜਾਬ ਦਾ ਖੇਤਰ ਆ ਉਹ ਖਤਮ ਹੋ ਜਾਏਗਾ।
ਹੂੰ
ਜਿਹੜਾ ਪੰਜਾਬ ਦੀ ਗੱਲ ਕਰਨ ਵਾਲਾ ਧਿਰ ਆ ਉਹ ਖਤਮ ਹੋ ਜਾਏਗੀ। Akali Dal ਦਾ ਜਿਉਂਦੇ ਰਹਿਣਾ ਪੰਜਾਬ ਦੀਆਂ ਖੇਤਰੀ ਪਾਰਟੀਆਂ ਦਾ ਜਾਂ ਕਿਸੇ ਵੀ ਖੇਤਰ ਦੀ, ਕਿਸੇ ਵੀ ਸਟੇਟ ਦੀ ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਬਹੁਤ ਲਾਜ਼ਮੀ ਆ।
ਨਹੀਂ ਇੱਕ ਹੂੰ
ਇਸੇ ਕਰਕੇ ਸ਼ਾਇਦ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਸੰਦੇਸ਼ ਆਇਆ ਕਿ ਜਿਹੜੀ Akali Dal ਦੀ ਲੀਡਰਸ਼ਿਪ ਆ ਉਹ ਨਵੇਂ ਸਿਰੇ ਤੋਂ ਭਰਤੀ ਕੀਤੀ ਜਾਵੇ। ਜਿਹੜਾ ਸ਼੍ਰੋਮਣੀ Akali Dal ਆ ਨਾ, ਸ਼੍ਰੋਮਣੀ Akali Dal ਕੋਈ ਇਹ ਨਹੀਂ ਹੈਗਾ ਕਿ ਇੱਕ ਪਰਿਵਾਰ ਦਾ ਜਾਂ ਇੱਕ ਧਿਰ ਦਾ ਹੈਗਾ।
ਹੂੰ ਧਿਰ ਦਾ
ਸ਼੍ਰੋਮਣੀ Akali Dal ਸ਼ਹੀਦਾਂ ਦੇ ਖੂਨ ਚੋਂ ਸਿੰਜਿਆ ਇੱਕ Akali Dal ਆ, ਸ਼ਹੀਦਾਂ ਦੇ ਖੂਨ ਚੋਂ ਬਣੀ ਇੱਕ ਪਾਰਟੀ ਆ।
ਸਭ ਦਾ।
ਜਦੋਂ ਉੱਨੀ ਸੌ ਵੀਹ ਦੇ ਵਿੱਚ ਮੋਰਚੇ ਲੱਗਦੇ ਨੇ, ਸ਼੍ਰੋਮਣੀ ਕਮੇਟੀ ਆਉਂਦੀ ਆ ਫਿਰ ਹੋਂਦ ਦੇ ਵਿੱਚ, ਉਸ ਤੋਂ ਬਾਅਦ ਸ਼੍ਰੋਮਣੀ Akali Dal ਆਉਂਦਾ ਹਨਾ।
ਹੂੰ ਫਿਰ Akali Dal ਬਣਦਾ,
ਉਹ ਸ਼੍ਰੋਮਣੀ Akali Dal ਦੇ ਵਿੱਚ ਐਡੇ ਐਡੇ ਵੱਡੇ ਵੱਡੇ ਜਿਹੜੇ ਲੀਡਰ ਨੇ ਜਾਂ ਜਿਹੜੇ ਵੱਡੇ ਵੱਡੇ ਅਹੁਦੇਦਾਰ ਨੇ, ਜਥੇਦਾਰ ਨੇ ਹਨਾ, ਜਥੇਦਾਰ ਸਾਹਿਬਾਨ ਨੇ, ਉਹ ਉਹ ਬਹੁਤ ਜ਼ਿਆਦਾ ਸੀਗੇ।
ਆਮ ਸੀ ਉਹ।
ਅੱਜ ਕੀ ਆ, ਅੱਜ ਦਾ ਜਿਹੜਾ Akali Dal ਆ, ਤੁਸੀਂ ਜਿਹੜੇ ਮਰਜ਼ੀ ਪਿੰਡ 'ਚ ਚਲੇ ਜਾਓ, ਉੱਥੇ ਜਾ ਕੇ ਤੁਸੀਂ ਪੁੱਛ ਲਿਓ ਵੀ
ਹੂੰ ਪਰ ਦੂਜੇ ਪਾਸੇ ਇੱਕ ਗੱਲ ਇਹ ਵੀ ਹੈ ਨਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਜਾਂ ਬਾਕੀ ਸਿੰਘ ਸਾਹਿਬਾਨਾਂ ਦੇ ਵੱਲੋਂ ਜਿਹੜਾ ਹੁਕਮ ਦਿੱਤਾ ਗਿਆ ਸੀ ਉਹ ਤਾਂ ਅੱਜ ਵੀ ਨਹੀਂ ਮੰਨਿਆ ਗਿਆ।
ਹੂੰ ਬਿਲਕੁਲ
ਤਿੰਨ ਦਿਨਾਂ ਦੇ ਵਿੱਚ ਰਿਪੋਰਟ ਪੇਸ਼ ਕਰਨ ਨੂੰ ਕਿਹਾ ਸੀ, ਅਸਤੀਫੇ ਪ੍ਰਵਾਨ ਕਰਨ ਨੂੰ ਕਿਹਾ ਸੀ, ਉਹ ਹਲੇ ਤੱਕ ਨਹੀਂ ਹੋਏ।
ਤਿੰਨ ਦਿਨਾਂ ਦੇ ਵਿੱਚ ਜਿਹੜੀ ਤੁਸੀਂ ਰਿਪੋਰਟ ਦੀ ਗੱਲ ਕਰ ਰਹੇ ਹੋ, ਮੈਨੂੰ ਲੱਗਦਾ ਸ਼ਾਇਦ ਨਰਾਇਣ ਸਿੰਘ ਚੌੜੇ ਨੂੰ ਪੇਸ਼ ਕਰ ਰਹੇ ਆ ਤਿੰਨ ਦਿਨਾਂ ਦੇ ਵਿੱਚ।
ਹੂੰ ਹੂੰ ਉਹਨਾਂ ਦਾ ਜ਼ੋਰ ਤਾਂ ਇਸੇ ਤੇ ਹੀ ਲੱਗਿਆ।
ਉਹਨਾਂ ਦਾ ਜ਼ੋਰ ਬਿਕਰਮਜੀਤ ਸਿੰਘ ਮਜੀਠੀਆ ਦੀ ਆਪਾਂ ਗੱਲ ਕਰ ਲਈਏ, ਉਹਨਾਂ ਨੇ ਘੱਟੋ ਘੱਟ ਨਰਾਇਣ ਸਿੰਘ ਚੌੜੇ ਤੇ ਚਾਰ ਪੰਜ ਪ੍ਰੈਸ ਕਾਨਫਰੰਸਾਂ ਕਰਤੀਆਂ ਹੋਣੀਆਂ, ਠੀਕ ਆ।
ਹੂੰ ਚਾਰ ਪੰਜ ਪ੍ਰੈਸ ਕਾਨਫਰੰਸ। ਹੂੰ
ਉਸ ਤੋਂ ਬਾਅਦ ਦਲਜੀਤ ਸਿੰਘ ਚੀਮਾ ਜਿਹੜੇ ਕਿ ਇਹਨਾਂ ਦੇ ਆਪਣੇ ਮੰਤਰੀ ਰਹੇ ਨੇ, ਮੁੱਖ ਬੁਲਾਰੇ ਨੇ, ਉਹਨਾਂ ਨੇ ਕੱਲ੍ਹ ਬਿਆਨ ਦਿੱਤਾ ਕਿ ਜਿਹੜਾ ਸ਼੍ਰੋਮਣੀ Akali Dal ਉਹ ਐਮ ਸੀ ਦੀਆਂ ਚੋਣਾਂ ਲੜੇਗਾ।
ਮੁੱਖ ਬੁਲਾਰੇ ਨੇ। ਹੂੰ
ਐਡੇ ਵੱਡੇ ਅਹੁਦੇ ਦੇ ਲੀਡਰ ਇੰਨੇ ਛੋਟੇ ਛੋਟੇ ਲੈਵਲ ਤੇ ਆ ਕੇ ਬਿਆਨ ਦੇਣ ਲੱਗ ਜਾਣ।
ਛੋਟੇ ਚੋਣ ਤੇ। ਹੂੰ
ਇਹਦਾ ਸ਼ੁਕਰ ਮੰਨੋ ਕਿ ਸਰਪੰਚੀ ਦੀਆਂ ਚੋਣਾਂ ਪਹਿਲਾਂ ਹੋ ਗਈਆਂ, ਹੋ ਸਕਦਾ ਉਹ ਕਹਿੰਦੇ ਨੇ ਵੀ ਸਾਡੇ ਸ਼੍ਰੋਮਣੀ Akali Dal ਦੇ ਮੈਂਬਰ ਵੀ ਬਣਨਗੇ, ਉਹ ਵੀ ਚੋਣਾਂ ਲੜਾਂਗੇ ਅਸੀਂ।
ਹੂੰ
ਮਤਲਬ ਇਹ ਚੀਜ਼ਾਂ ਨਾ ਦੇਖਣ ਵਾਲੀਆਂ ਨੇ।
ਨਹੀਂ, ਮਤਲਬ ਹਜੇ ਵੀ ਉਹਨਾਂ ਦੀ ਲੀਡਰਸ਼ਿਪ ਨੂੰ ਸਮਝ ਨਹੀਂ ਆ ਰਿਹਾ ਵੀ ਕੀ ਹੁਕਮ ਹੋਇਆ ਤੇ ਕਰ ਕੀ ਰਹੇ ਆ।
ਮੈਂ ਤੁਹਾਨੂੰ ਦੱਸੀ ਤਾਂ ਜਾਂਦਾ ਗੁਰਪ੍ਰੀਤ, ਇਹ ਤਾਂ ਪਿਛਲੇ ਤਿੰਨ ਦਿਨਾਂ ਤੋਂ ਚਾਰ ਦਿਨਾਂ ਤੋਂ ਨਰਾਇਣ ਸਿੰਘ ਚੌੜੇ ਨੂੰ ਹੀ ਲੈ ਕੇ ਬੈਠੇ ਨੇ ਕਿ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋ ਗਿਆ, ਸੁਖਬੀਰ ਸਿੰਘ ਬਾਦਲ ਤੇ ਇਹ ਹੋ ਗਿਆ।
ਹੂੰ
ਉਹ ਤਸਵੀਰਾਂ ਹੀ ਦਿਖਾ ਰਹੇ ਨੇ ਸੀਸੀਟੀਵੀ ਕੈਮਰੇ ਨੇ, ਹਊਆ ਬਣਾ ਰਹੇ ਨੇ।
ਹਊਆ ਬਣਾ ਰਹੇ ਆ।
ਨਰਾਇਣ ਸਿੰਘ ਚੌੜਾ ਕਾਂਗਰਸ ਦਾ, ਨਰਾਇਣ ਸਿੰਘ ਚੌੜੇ ਨੇ ਗਲਤ ਕਰਿਆ, ਨਰਾਇਣ ਸਿੰਘ ਚੌੜੇ ਨੇ ਉਹ ਜੋ ਹੋ ਗਿਆ ਠੀਕ ਆ, ਉਹਨੂੰ ਜਿਹੜਾ ਕਾਨੂੰਨ ਆ ਸੰਵਿਧਾਨ ਦੇ ਤਹਿਤ ਉਸ ਨੂੰ ਸਜ਼ਾ ਮਿਲ ਜਾਣੀ ਆ।
ਹੂੰ
ਤੁਸੀਂ ਇਹ ਦੱਸੋ ਕਿ ਤੁਸੀਂ ਪੰਜਾਬ ਦੇ ਲਈ ਅੱਗੇ ਕੀ ਕਰੋਗੇ, ਸਵਾਲ ਇਹ ਖੜਾ ਹੁੰਦਾ।
ਜਾਂ ਜਾਂ ਜਿਹੜੀਆਂ ਗਲਤੀਆਂ ਤੁਸੀਂ ਮੰਨੀਆਂ ਉਹਨਾਂ ਨੂੰ ਤੁਸੀਂ ਹੁਣ ਕਿਵੇਂ ਸੁਧਾਰੋਗੇ?
ਹਾਂ, ਜਾਂ ਜਿਹੜੀਆਂ ਗਲਤੀਆਂ ਹਾਂ ਜਿਹੜੀਆਂ ਜਾਂ ਗਲਤੀਆਂ ਹੋਈਆਂ ਉਹਨਾਂ ਨੂੰ ਤੁਸੀਂ ਕੀ ਕਹੋਗੇ, ਇਹ ਸਵਾਲ ਇੱਥੇ ਖੜੇ ਹੁੰਦੇ ਨੇ।
ਹੂੰ ਲੋਕਾਂ 'ਚ ਕਿਵੇਂ ਮੂੰਹ ਲੈ ਕੇ ਜਾਓਗੇ?
ਹਾਂ ਬਿਲਕੁਲ। ਤੇ ਬਾਕੀ ਗੱਲ ਇਹ ਹੈ ਕਿ ਸ਼੍ਰੋਮਣੀ Akali Dal ਦਾ ਜਿਉਂਦੇ ਰਹਿਣਾ, ਆਪਾਂ ਵਾਰ-ਵਾਰ ਇੱਕੋ ਹੀ ਗੱਲ ਕਰ ਰਹੇ ਹਾਂ ਕਿ ਸ਼੍ਰੋਮਣੀ Akali Dal ਦਾ ਜਿਉਂਦੇ ਰਹਿਣਾ ਬਹੁਤ ਜ਼ਰੂਰੀ ਆ। ਪੰਜਾਬ ਦੀ ਖੇਤਰੀ ਪਾਰਟੀ ਆ, ਪੰਜਾਬ ਦੀ ਇੱਕ ਧਿਰ ਆ।
ਹੂੰ
ਜੇ ਅੱਜ ਕਿਸਾਨ ਸੜਕਾਂ ਤੇ ਬੈਠੇ ਆ ਤਾਂ ਪੰਜਾਬ ਦੀ ਖੇਤਰੀ ਪਾਰਟੀ ਨਾ ਹੋਣ ਕਰਕੇ ਕਿਸਾਨ ਨੇ ਜਿਹੜੇ ਉਹ ਸੜਕਾਂ ਤੇ ਬੈਠੇ ਨੇ।
ਹੂੰ
ਜੇ ਅੱਜ ਕਿਸਾਨਾਂ ਦੀ ਨਹੀਂ ਸੁਣੀ ਜਾ ਰਹੀ ਤਾਂ ਪੰਜਾਬ ਦੀ ਖੇਤਰੀ ਪਾਰਟੀ ਨਾ ਹੋਣ ਕਰਕੇ ਹੀ ਕਿਸਾਨਾਂ ਦੀ ਨਹੀਂ ਸੁਣੀ ਜਾ ਰਹੀ ਕਿਤੇ।
ਹੂੰ
ਕਿਉਂਕਿ ਜੇ ਇਹਨਾਂ ਦਾ ਆਪਦਾ ਕੋਈ ਹੁੰਦਾ, ਕਹਿੰਦੇ ਹੁੰਦੇ ਨਾ ਵੀ ਆਪਦਾ ਮਾਰੂ ਤੇ ਛਾਵੇਂ ਸਿੱਟੂ, ਹਨਾ, ਜੇ ਕੋਈ ਇਹਨਾਂ ਦਾ ਆਪਦਾ ਹੁੰਦਾ ਸ਼ਾਇਦ ਕਿਤੇ ਨਾ ਕਿਤੇ ਜਾ ਕੇ ਅੱਜ ਇਹਨਾਂ ਦਾ ਹੀਲਾ ਵਸੀਲਾ ਹੋ ਜਾਂਦਾ।
ਛਾਵੇਂ ਸਿੱਟੋ। ਹੂੰ
ਅੱਜ ਤੋਂ ਤੁਸੀਂ ਇਹ ਮੰਨ ਲਓ ਵੀ ਕਿਸਾਨ ਦੋ ਹਜ਼ਾਰ ਵੀਹ ਤੋਂ ਸੜਕਾਂ ਤੇ ਆਉਣ ਲੱਗੇ ਨੇ।
ਹੂੰ
ਦੋ ਹਜ਼ਾਰ ਵੀਹ ਤੋਂ ਪਹਿਲਾਂ ਪੰਜਾਬ ਦੇ ਵਿੱਚ ਜਿਹੜੀ ਸ਼੍ਰੋਮਣੀ Akali Dal ਸੀਗੀ ਉਹ ਬੜੀ ਮਜ਼ਬੂਤ ਸੀ, ਬੜੇ ਮਜ਼ਬੂਤ ਪੱਧਰ ਤੇ ਸੀ। ਜਿਹੜੇ ਕਿਸਾਨ ਸੀ ਉਹ ਆਪਾਂ ਦੋ ਹਜ਼ਾਰ ਵੀਹ ਤੋਂ ਪਹਿਲਾਂ ਕਦੇ ਦੇਖੇ ਸੀ ਵੀ ਦਿੱਲੀ ਨੂੰ ਕੂਚ ਕਰ ਗਏ? ਜੇ ਕਰਦੇ ਵੀ ਸੀ ਇੱਕ ਦੋ ਦਿਨਾਂ ਦੇ ਲਈ ਜਾਂਦੇ ਸੀ, ਉਹ ਜੰਤਰ ਮੰਤਰ ਤੇ ਬੈਠ ਕੇ ਆਪਦਾ ਰੋਸ ਪ੍ਰਦਰਸ਼ਨ ਕਰਕੇ ਵਾਪਸ ਘਰਾਂ ਨੂੰ ਆ ਜਾਂਦੇ ਸੀ।
ਹੂੰ
ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਇੱਕੀ ਵੀ ਲੰਘ ਚੱਲਿਆ ਸੀਗਾ ਜਦੋਂ ਕਿਸਾਨ ਘਰਾਂ ਨੂੰ ਉੱਠ ਕੇ ਆਏ ਨੇ।
ਹੂੰ
ਤੇਰਾਂ ਮਹੀਨੇ ਪੂਰੇ ਜਿਹੜੇ ਕਿ ਕਿਸਾਨ ਨੇ ਉਹ ਸੜਕਾਂ ਤੇ ਬੈਠੇ ਰਹੇ ਨੇ। ਇਹ ਵੀ ਬਹੁਤ ਵੱਡਾ ਸਵਾਲ ਖੜਾ ਹੁੰਦਾ।
ਹੂੰ
ਤੇ ਸ਼੍ਰੋਮਣੀ Akali Dal ਦੀ ਜਿਹੜੀ ਮੈਂਬਰਸ਼ਿਪ ਦੀ ਗੱਲ ਕਰਦੇ ਹਾਂ, ਜੇਕਰ ਚੰਗੇ ਮੈਂਬਰ ਹੋਣਗੇ, ਚੰਗੇ ਲੀਡਰ ਉਸ ਦੇ ਵਿੱਚ ਮੈਂਬਰਸ਼ਿਪ ਲੈਣਗੇ ਤਾਂ ਸ਼ਾਇਦ ਕਿਤੇ ਨਾ ਕਿਤੇ ਜਾ ਕੇ ਸ਼੍ਰੋਮਣੀ Akali Dal ਮੁੜ ਤੋਂ ਸੁਰਜੀਤ ਹੋ ਜੇ, ਮੁੜ ਤੋਂ ਜਿਹੜਾ ਕਿ ਸਟੈਂਡ ਤੇ ਖੜੀ ਹੋ ਜੇ।
ਹੂੰ Bibi Jagir Kaur ਤੇ ਸੁਖਦੇਵ Dhindsa ਦੋ ਵੱਡੇ ਲੀਡਰ Akali Dal ਦੇ ਜਿਹੜੇ ਬਾਗੀ ਹੋਏ, ਉਹਨਾਂ ਚੋਂ ਇੱਕ ਕਹਿ ਰਿਹਾ ਕਿ ਜੇ ਸੁਖਬੀਰ ਨੂੰ ਦੁਬਾਰੇ ਪ੍ਰਧਾਨ ਚੁਣ ਲਿਆ ਜਾਂਦਾ ਵਿਧੀ ਦੇ ਅਨੁਸਾਰ ਤਾਂ ਕੋਈ ਹਰਜ ਨਹੀਂ ਨਵਾਂ ਪ੍ਰਧਾਨ ਦੁਬਾਰੇ ਬਣਨ ਤੇ ਮੰਨਣ 'ਚ।
ਹੂੰ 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 ਬਿਲਕੁਲ।
ਪਰ Bibi Jagir Kaur ਕਹਿੰਦੇ ਆ ਕਿ ਹਜੇ ਛੇ ਮਹੀਨਿਆਂ ਬਾਅਦ ਫੈਸਲਾ ਹੋਣਾ, ਪਹਿਲਾਂ ਹੀ ਕਿਉਂ ਕਹੀਏ ਕਿ ਸੁਖਬੀਰ ਬਾਦਲ ਨੂੰ ਹੀ ਪ੍ਰਧਾਨ ਚੁਣਿਆ ਜਾਊ।
ਨਹੀਂ, ਸਵਾਲ ਤਾਂ ਇਹ ਆ ਨਾ ਵੀ ਜਿਹੜੇ ਵਜ਼ੀਰੀਆਂ ਹੰਢਾ ਚੁੱਕੇ ਆ, ਕੀ ਪੰਜਾਬ ਉਹਨਾਂ ਨੂੰ ਦੁਬਾਰਾ ਚੁਣੇਗਾ?
ਜਿਹੜੇ ਲੀਡਰ ਅੱਜ ਤੱਕ ਇਸੇ ਮਸਲੇ ਤੇ ਹੀ ਵੱਖੋ ਵੱਖ ਹੋ ਗਏ, ਬਾਗੀ ਹੋ ਗਏ, ਦਾਗੀਆਂ ਦੇ ਖਿਲਾਫ ਖੜ ਗਏ ਜਾਂ ਕਹਿ ਲਈਏ ਕਿ ਬਗਾਵਤ ਕਰ ਗਏ, ਉਹੀ ਅੱਜ ਫਿਰ ਉਸੇ ਗੱਲ ਨੂੰ ਮੰਨਣ ਨੂੰ ਤਿਆਰ ਹੋ ਗਏ।
ਹੂੰ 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 ਉਹੀ ਆ ਨਾ, ਮੈਂ ਤੁਹਾਨੂੰ ਉਹੀ ਗੱਲ ਦੱਸਦਾ ਗੁਰਪ੍ਰੀਤ, ਇਹ ਕੀ ਸੁੱਖ ਕੇ ਥੋੜਾ ਦਿੱਤਾ ਵੀ ਜਿਹੜੇ ਲੀਡਰ ਪਹਿਲਾਂ Akali Dal ਦੇ ਲੀਡਰ ਰਹੇ ਨੇ ਉਹੀ ਦੁਬਾਰਾ ਲੀਡਰ ਬਣਨ।
ਹੂੰ
ਤੇਰੇ ਮੇਰੇ ਵਰਗਾ ਨਵਾਂ ਮੁੰਡਾ ਵੀ ਤਾਂ ਬਣ ਸਕਦਾ ਨਾ ਲੀਡਰ।
ਹੂੰ
ਕੋਈ ਪੰਜਾਬ ਦੇ ਆਪਣੇ ਪਿੰਡ ਦੇ ਵਿੱਚ ਤੁਸੀਂ ਗੇੜਾ ਮਾਰ ਲਓ, ਆਪਣੇ ਸ਼ਹਿਰ ਦੇ ਆਪਣੇ ਮੁਹੱਲੇ ਦੇ ਵਿੱਚ ਤੁਸੀਂ ਗੇੜਾ ਮਾਰ ਲਓ, ਬੜੇ ਪੰਜਾਬ ਲਈ ਚਿੰਤਤ ਨੇ, ਬੜੇ ਕਹਿੰਦੇ ਨੇ ਕਿ ਜਿਹੜਾ ਸਾਡਾ ਪੰਜਾਬ ਆ ਉਹ ਮਰ ਚੱਲਿਆ।
ਹੂੰ
ਤਾਂ ਪਿੱਛੇ ਜੇ ਇੱਕ ਮੋਰਚਾ ਲੱਗਿਆ, ਕਾਲੇ ਪਾਣੀਆਂ ਦਾ ਮੋਰਚਾ, ਲੱਖਾ ਸਿੰਘ ਸਿਧਾਣਾ ਨੇ ਇੱਕ ਕਾਲ ਦਿੱਤੀ ਜਾਂ ਅਮਿਤੋਜ ਮਾਨ ਨੇ ਇੱਕ ਕਾਲ ਦਿੱਤੀ, ਪਿੰਡਾਂ ਦੇ ਵਿੱਚ ਗਏ, ਕਿੰਨੇ ਜਿਹੜੇ ਉੱਥੇ ਮਰਜੀਵੜੇ ਸੀ ਉੱਥੇ ਜਾ ਕੇ ਖੜ ਗਏ, ਕਿੰਨੇ ਸੀ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਸੀ, ਕਿੰਨੇ ਸੀ ਜਿਹੜੇ ਪੰਜਾਬ ਦੇ ਪਾਣੀਆਂ ਨੂੰ ਕਹਿੰਦੇ ਸੀ ਵੀ ਇਹ ਪਾਣੀ ਸਾਫ਼ ਹੋਣੇ ਚਾਹੀਦੇ ਆ, ਕਿੰਨੇ ਨੇ ਜਿਹੜੇ ਅੱਜ ਕਿਸਾਨਾਂ ਦੇ ਲਈ ਜਾਂ ਆਪਣੀਆਂ ਜ਼ਮੀਨਾਂ ਦੇ ਲਈ, ਆਪਣੀਆਂ ਨਸਲਾਂ ਦੇ ਲਈ ਉੱਥੇ ਬਾਰਡਰ ਤੇ ਬੈਠੇ ਨੇ, ਖਨੌਰੀ ਬਾਰਡਰ ਤੇ ਡੱਲੇ ਵਾਲਾ ਜਿਹੜੇ ਉਹ ਮਰਨ ਵਰਤ ਤੇ ਬੈਠੇ ਨੇ ਕਿਸਾਨ ਆਗੂ, ਉਹਨਾਂ ਦੇ ਮਗਰ ਉਹਨਾਂ ਦਾ ਪਹਿਰਾ ਕਿੰਨੇ ਲੋਕ ਦੇ ਰਹੇ ਨੇ, ਉਹ ਵੀ ਤਾਂ ਪੰਜਾਬ ਦੀ ਗੱਲ ਹੀ ਕਰ ਰਹੇ ਨੇ।
ਹੂੰ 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 ਹੂੰ
ਜ਼ਰੂਰੀ ਨਹੀਂ ਹੈਗਾ ਵੀ ਕਿ ਵੀ ਇੱਥੇ ਸੁਖਬੀਰ ਬਾਦਲ ਜਾਂ ਬੀਬੀ ਜੰਗੀਰ ਕੌਰ ਜਾਂ Dhindsa ਪਰਿਵਾਰ ਆ ਕੇ ਹੀ Akali Dal ਦੀ ਅਗਵਾਈ ਕਰੇ, ਲੀਡਰਸ਼ਿਪ ਤੈਅ ਕਰਨਗੇ ਜਾਂ ਅਗਵਾਈ ਕਰਨ।
ਹੂੰ ਜਾਂ Dhindsa ਲੀਡਰਸ਼ਿਪ ਤੈਅ ਕਰਨਗੇ, ਹੂੰ
ਇਹ ਪੰਜਾਬ ਦੇ ਵਿੱਚੋਂ ਲੋਕਾਂ ਨੂੰ ਚੁਣਨਾ ਚਾਹੀਦਾ, ਪੰਜਾਬ ਦੇ ਲੋਕਾਂ ਦੀ ਜਿਹੜੀ ਮੈਂਬਰਸ਼ਿਪ ਹੋਊਗੀ ਉਸ ਨੂੰ ਦੇਖਣਾ ਚਾਹੀਦਾ, ਉਸ ਦਾ ਕ੍ਰਿਮੀ ਕ੍ਰਿਮੀਨਲ ਬੈਕਗ੍ਰਾਉਂਡ ਤਾਂ ਨਹੀਂ ਕੋਈ, ਉਹ ਉਹ ਬੰਦਿਆਂ ਨੂੰ ਲੀਡਰਸ਼ਿਪ ਦੇ ਵਿੱਚ ਲਿਆਉਣਾ ਚਾਹੀਦਾ।
ਜਿਹੜੇ ਬੰਦੇ ਐਡੀਆਂ ਐਡੀਆਂ ਗਲਤੀਆਂ ਮੰਨ ਗਏ ਅਕਾਲ ਤਖਤ ਦੇ ਸਾਹਮਣੇ, ਹੁਣ ਤਾਂ ਅਕਾਲ ਤਖਤ ਵੱਲੋਂ ਵੀ ਕਹਿ ਦਿੱਤਾ ਗਿਆ ਕਿ ਤੁਸੀਂ ਨੈਤਿਕ ਆਧਾਰ ਗਵਾ ਚੁੱਕੇ ਹੋ ਅਗਵਾਈ ਕਰਨ ਦਾ, ਫਿਰ ਵੀ ਜੇ ਉਹਨਾਂ ਚੋਂ ਹੀ ਪ੍ਰਧਾਨ ਚੁਣ ਲਿਆ ਜਾਂਦਾ, ਫਿਰ ਮੈਨੂੰ ਨਹੀਂ ਲੱਗਦਾ ਕਿ Akali Dal ਦੀ ਦੁਬਾਰਾ ਵਾਪਸੀ ਹੋ ਜੂ।
ਹੂੰ ਹੂੰ ਦੇਖੋ, ਇਹ ਚੀਜ਼ਾਂ ਤਾਂ ਪਹਿਲਾਂ ਵੀ ਹੁੰਦੀਆਂ ਰਹੀਆਂ ਨੇ, ਜਦੋਂ ਸਾਡਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਉਦੋਂ ਵੀ ਇਹ ਚੀਜ਼ਾਂ ਹੁੰਦੀਆਂ ਰਹੀਆਂ ਨੇ, ਠੀਕ ਆ।
ਹੂੰ ਹੂੰ
ਉਦੋਂ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਾਬਾ ਅਕਾਲੀ ਫੂਲਾ ਸਿੰਘ ਸੀ, ਉਹਨਾਂ ਨੇ ਕੋੜੇ ਮਾਰਨ ਦੀ ਸਜ਼ਾ ਦਿੱਤੀ ਸੀ ਮਹਾਰਾਜਾ ਰਣਜੀਤ ਸਿੰਘ ਨੂੰ, ਠੀਕ ਆ, ਅਤੇ ਸਾਡਾ ਰਾਜ ਫਿਰ ਵੀ ਕਾਇਮ ਰਿਹਾ, ਸਿੱਖ ਰਾਜ ਸੀ ਜਿਹੜਾ ਉਹ ਫਿਰ ਵੀ ਕਾਇਮ ਰਿਹਾ।
ਹੂੰ
ਇਹ ਕੋਈ ਇਹ ਨਹੀਂ ਹੈਗਾ ਵੀ ਆਪਾਂ ਉਹ ਚੀਜ਼ਾਂ ਨੂੰ ਭੁੱਲ ਜਾਂਗੇ ਜਾਂ ਵਿਸਾਰ ਦਿਆਂਗੇ, ਪਰ ਜਿਹੜੀ ਸਜ਼ਾ ਅਕਾਲ ਤਖਤ ਸਾਹਿਬ ਨੇ ਦਿੱਤੀ ਉਸ ਤੋਂ ਵੱਡੀ ਅਦਾਲਤ ਕੋਈ ਵੀ ਨਹੀਂ ਇਸ ਦੁਨੀਆ 'ਤੇ।
ਹੂੰ
ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੱਡੀ ਅਦਾਲਤ ਕਿਤੇ ਵੀ ਨਹੀਂ ਹੈਗੀ। ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜੋ ਭਾਉਂਦਾ ਸੀ ਉੱਥੋਂ ਦੇ ਜਥੇਦਾਰਾਂ ਨੇ ਉਹ ਜਿਹੜਾ ਕਿ ਐਲਾਨ ਆ ਉਹ ਕੀਤਾ, ਅਤੇ ਅੱਜ ਜਿਹੜਾ Akali Dal ਦੀ ਲੀਡਰਸ਼ਿਪ ਆ ਉਹ ਭੁਗਤ ਵੀ ਰਹੀ ਹੈ।
ਹੂੰ
ਇਹ ਸਾਰਾ ਸਾਹਮਣੇ ਆ, ਮੀਡੀਆ ਦੇ ਸਾਹਮਣੇ ਆ, ਲੋਕਾਂ ਦੇ ਸਾਹਮਣੇ ਆ।
ਹੂੰ ਸੋ ਦੇਖਦੇ ਹਾਂ ਆਪਾਂ ਕੀ ਬਣਦਾ Akali Dal ਦੇ ਵਿੱਚ, ਕਿਵੇਂ ਦੀ ਅਗਲੀ ਰਣਨੀਤੀ ਤੈਅ ਹੁੰਦੀ ਹੈ ਤੇ ਨਵਾਂ ਪ੍ਰਧਾਨ ਕੌਣ ਬਣਦਾ ਤੇ ਸੁਖਬੀਰ ਬਾਦਲ ਤੇ ਸੁਖਦੇਵ Dhindsa, ਜਗੀਰ ਕੌਰ ਦਾ ਅਗਲਾ ਭਵਿੱਖ ਕੀ ਹੋਊ ਤੇ ਜਿਹੜੇ HS Phulka ਨੇ ਉਹਨਾਂ ਦਾ Akali Dal ਦੀ ਸਿਆਸਤ 'ਚ ਕਿਹੋ ਜਿਹਾ ਰੋਲ ਹੋਊ।
ਹੂੰ ਬਿਲਕੁਲ
ਤਾਂ ਅੱਗੇ ਆਪਾਂ ਗੱਲਬਾਤ ਕਰਦੇ ਰਹਾਂਗੇ।
ਬਿਲਕੁਲ।
ਸੋ ਇਹ ਸੀ ਅੱਜ ਦਾ ਇਸ ਸਪੈਸ਼ਲ ਮੁੱਦੇ ਦੇ ਉੱਤੇ ਗੱਲਬਾਤ ਹਰਜਿੰਦਰ ਢਿੱਲੋਂ ਤੇ ਅਸੀਂ ਕੀਤੀ ਹੈ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਕੱਲ ਨਵੀਂ ਚਰਚਾ ਦੇ ਉੱਤੇ ਹਾਜ਼ਰ ਹੋਵਾਂਗੇ ਨਵੇਂ ਮਸਲੇ ਲੈ ਕੇ। ਤੁਸੀਂ ਜੁੜੇ ਰਹੋ ਪੰਜਾਬੀ ਨਿਊਜ਼ ਕਾਰਨਰ ਦੇ ਨਾਲ।